ਆਓ ਕੁਝ ਮਿੰਟ ਧੰਨ Guru Tegh Bahadur Sahib ਪਾਤਸ਼ਾਹ ਦੇ ਚਰਨਾਂ ਨਾਲ ਜੁੜੀਏ। ਕੱਲ ਆਪ ਜੀ ਨੇ ਸਰਵਣ ਕੀਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਅਨੋਖੀ ਬਰਾਤ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਕਰਤਾਰਪੁਰ ਸਾਹਿਬ ਨੂੰ ਗਈ ਹੈ, ਉਸ ਜੰਜ ਦੇ ਦਰਸ਼ਨ ਕੀਤੇ, ਸਤਿਗੁਰਾਂ ਦੇ ਆਨੰਦ ਕਾਰਜ ਹੁੰਦੇ ਆਪ ਜੀ ਨੇ ਦਰਸ਼ਨ ਕੀਤੇ। ਸਮਾਂ ਆਪਣੀ ਤੁਰ ਤੁਰਦਾ ਗਿਆ। ਸੰਨ 1644 ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਗੱਦੀ ਦਾ ਤਿਲਕ ਜਿਹੜਾ ਹੈ, ਗੁਰਿਆਈ ਜਿਹੜੀ ਹੈ, ਉਹ ਆਪਣੇ ਪੋਤਰੇ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਬਖਸ਼ ਦਿੱਤੀ। ਬਾਬਾ ਤੇਗ ਬਹਾਦਰ ਜੀ ਵੀ ਉੱਥੇ ਨੇ, ਕੋਈ ਇਤਰਾਜ਼ ਨਹੀਂ, ਕੋਈ ਗਿਲਾ, ਕੋਈ ਸ਼ਿਕਵਾ ਨਹੀਂ। ਜਿਵੇਂ ਜਦੋਂ ਧੰਨ ਬਾਬਾ ਲਹਿਣਾ ਜੀ ਨੂੰ ਗੁਰਤਾ ਗੱਦੀ ਮਿਲੀ, ਧੰਨ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦਿਆਂ ਨੇ ਕਾਫੀ ਉੱਥੇ ਸਵਾਲ ਜਵਾਬ ਕੀਤੇ ਵੀ ਹੱਕ ਸਾਡਾ ਸੀ, ਇਹਨੂੰ ਕਿਉਂ। ਜਦੋਂ ਗੁਰੂ ਅੰਗਦ ਦੇਵ ਮਹਾਰਾਜ ਨੂੰ, ਗੁਰੂ ਅਮਰਦਾਸ ਸਾਹਿਬ ਨੂੰ ਗੁਰਗੱਦੀ ਦਿੱਤੀ, ਬਾਬਾ ਦਾਤੂ ਬਾਬਾ ਦਾਸੂ ਜੀ ਨੇ ਕਾਫੀ ਵਿਰੋਧ ਕੀਤਾ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲੀ ਤੇ ਮੋਹਰੀ ਪੁੱਤ ਸਨਮੁਖ ਹੋਇਆ, ਉਹਨਾਂ ਨੇ ਤਾਂ ਮੱਥਾ ਟੇਕ ਕੇ ਗੁਰੂ ਰਾਮਦਾਸ ਨੂੰ ਗੁਰੂ ਮੰਨ ਲਿਆ, ਲੇਕਿਨ ਬਾਬਾ ਮੋਹਨ ਜੀ ਨੇ ਨਹੀਂ ਇਸ ਗੱਲ ਨੂੰ ਸਵੀਕਾਰਿਆ। ਜਦੋਂ ਗੁਰੂ ਰਾਮਦਾਸ ਸਾਹਿਬ ਨੇ ਗੁਰੂ ਅਰਜਨ ਸਾਹਿਬ ਨੂੰ ਗੁਰਗੱਦੀ ਦਿੱਤੀ, ਪ੍ਰਿਥੀ ਚੰਦ ਨੇ ਬੜਾ ਵਿਰੋਧ ਕੀਤਾ। ਇਹ ਸਿਲਸਿਲਾ ਚੱਲਦਾ ਆਇਆ, ਪਰ ਅੱਜ ਕੋਈ ਇੱਥੇ ਜਿਹਦੇ ਮਨ ਵਿੱਚ ਐਡਾ ਤਿਆਗ ਬੈਰਾਗ ਹੈ, ਉਹ ਕਿਉਂ ਕਿਸੇ ਗੱਲ ਤੇ ਇਤਰਾਜ਼ ਕਰ ਸਕਦੇ ਸੀ। ਗੁਰਗੱਦੀ ਗੁਰੂ ਹਰਰਾਏ ਸਾਹਿਬ ਨੂੰ ਮਿਲੀ, ਜਿੱਥੇ ਸਾਰੀ ਸੰਗਤ ਨੇ, ਬਲਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮੱਥਾ ਟੇਕ ਕੇ ਕਹਿ ਦਿੱਤਾ, ਐ ਸਿੱਖ ਕੌਮ, ਅੱਜ ਤੋਂ ਬਾਅਦ ਤੁਹਾਡੇ ਗੁਰੂ ਧੰਨ ਗੁਰੂ ਹਰਰਾਏ ਸਾਹਿਬ ਨੇ। ਗੁਰੂ ਨਾਨਕ ਦੀ ਜੋਤ ਇਹਨਾਂ ਦੇ ਵਿੱਚ ਬਿਰਾਜਮਾਨ ਹੈ। ਤੇ ਨਾਲ ਹੀ ਬਾਬਾ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮੱਥਾ ਟੇਕ ਕੇ ਪੁੱਛਿਆ, ਸਤਿਗੁਰੂ ਮੇਰੇ ਲਈ ਕੀ ਹੁਕਮ ਹੈ? ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕਿਹਾ, ਤੁਸੀਂ ਬਾਬੇ ਬਕਾਲੇ ਜਾਓ, ਰੱਜ ਕੇ ਇਬਾਦਤ, ਭਗਤੀ, ਸਿਮਰਨ, ਬੰਦਗੀ ਕਰੋ, ਗੁਰਮਤਿ ਦਾ ਪ੍ਰਚਾਰ ਕਰੋ। ਤੇ ਬਾਬੇ ਬਕਾਲਾ ਨਾਨਕਾ ਨਗਰ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਉੱਥੇ ਜਾਣ ਵਾਸਤੇ ਹੁਕਮ ਕੀਤਾ। ਮਾਤਾ ਗੁਜਰੀ ਨੇ ਨਾਲ ਜਾਣਾ ਹੈ ਤੇ ਮਾਤਾ ਨਾਨਕੀ ਜੀ ਨਾਲ ਜਾਣਾ ਹੈ। ਕੁਝ ਹੋਰ ਗੁਰਸਿੱਖਾਂ ਦੀ ਡਿਊਟੀ ਲੱਗੀ। ਸਤਿਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗੁਰਗੱਦੀ ਗੁਰੂ ਹਰਰਾਏ ਸਾਹਿਬ ਨੂੰ ਦਿੱਤੀ ਤੇ ਤੇਗ ਬਹਾਦਰ ਸਾਹਿਬ ਨੂੰ 1644 ਵਿੱਚ ਬਾਬੇ ਬਕਾਲੇ ਜਾਣ ਦਾ ਹੁਕਮ ਕੀਤਾ। ਹੁਣ ਇੱਕ ਨੁਕਤਾ ਇੱਥੇ ਛੋਟਾ ਜਿਹਾ ਸਮਝਿਓ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤੇਗ ਬਹਾਦਰ ਸਾਹਿਬ ਨੂੰ ਬਾਬੇ ਬਕਾਲੇ ਕਿਉਂ ਭੇਜਿਆ। ਇਤਿਹਾਸ ਦੀਆਂ ਜਦੋਂ ਪਰਤਾਂ ਨੂੰ ਫਰੋਲਦੇ ਆ ਤਾਂ ਬੜਾ ਕੁਝ ਇਹਦੇ ਚੋਂ ਲੱਭਦਾ। ਹਰ ਇੱਕ ਅੱਖਰ ਸਾਨੂੰ ਰੋਕ ਕੇ ਕੁਝ ਸਮਝਾਉਣਾ ਚਾਹੁੰਦਾ ਹੈ।
ਬਾਬਾ ਬਕਾਲਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਹੁਰਾ ਨਗਰ ਹੈ, ਮਾਤਾ ਨਾਨਕੀ ਜੀ ਦਾ ਪੇਕਾ ਨਗਰ ਹੈ, Guru Tegh Bahadur Sahib ਦਾ ਨਾਨਕਾ ਨਗਰ ਹੈ। ਉੱਥੇ ਭਾਈ ਮਿਹਰ ਚੰਦ ਜੀ ਬੜਾ ਪਿਆਰ ਕਰਨ ਵਾਲੇ ਨੇ, ਗੁਰੂ ਚਰਨਾਂ ਨਾਲ ਪ੍ਰੀਤ ਰੱਖਣ ਵਾਲੇ ਨੇ। ਉਸ ਇਲਾਕੇ ਨੂੰ ਬੜੇ ਭਾਗ ਲਾਏ ਸਤਿਗੁਰੂ ਪਾਤਸ਼ਾਹ ਨੇ। ਤੇ ਤੇਗ ਬਹਾਦਰ ਸਾਹਿਬ ਨੂੰ ਬਾਬੇ ਬਕਾਲੇ ਭੇਜਣ ਦਾ ਕਾਰਨ ਇਹ ਸੀ ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਕਰਤਾਰਪੁਰ ਸਾਹਿਬ ਵਸਾਇਆ, ਜਿਹੜਾ ਪਾਕਿਸਤਾਨ ਦੇ ਵਿੱਚ ਹੈ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੇਲੇ ਉੱਥੇ ਗੁਰਮਤਿ ਦਾ, ਸਿੱਖੀ ਦਾ ਪ੍ਰਚਾਰ ਹੋ ਰਿਹਾ ਸੀ, ਉੱਥੇ ਅੰਮ੍ਰਿਤ ਵੇਲੇ ਔਰ ਸੰਧਿਆ ਵੇਲੇ ਦੀਵਾਨ ਸਜਦਾ ਸੀ, ਦੂਰੋਂ ਪਾਰੋਂ ਸੰਗਤਾਂ ਆਉਂਦੀਆਂ ਸਨ, ਦਰਸ਼ਨ ਦੀਦਾਰ ਕਰਦੀਆਂ ਸਨ, ਆਪਣੇ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਦੀਆਂ ਸਨ। ਜਿਵੇਂ ਹੀ ਗੁਰੂ ਨਾਨਕ ਸਾਹਿਬ ਨੇ ਸਰੀਰਕ ਚੋਲਾ ਸਮੇਟਿਆ, ਜੋਤੀ ਸੰਗ ਜੋਤ ਰਲੀ, ਆਪਣੀ ਜੋਤ ਧੰਨ ਗੁਰੂ ਅੰਗਦ ਦੇਵ ਮਹਾਰਾਜ ਵਿੱਚ ਟਿਕਾ ਦਿੱਤੀ। ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਜੀ ਨੇ ਇਸ ਗੱਲ ਦਾ ਰਿਸ਼ਤੇਦਾਰਾਂ ਨੇ ਵੀ ਚਲੋ ਵਿਰੋਧ ਕੀਤਾ ਵੀ ਤੁਹਾਨੂੰ ਗੁਰਗੱਦੀ ਜਿਹੜੀ ਆ ਆਪਣੇ ਪੁੱਤਰਾਂ ਨੂੰ ਦੇਣੀ ਚਾਹੀਦੀ ਆ, ਬਾਬੇ ਲਹਿਣੇ ਨੂੰ ਨਹੀਂ ਦੇਣੀ ਚਾਹੀਦੀ। ਤੇ ਮਹਾਰਾਜ ਨੇ ਕਿਹਾ ਸੀ, ਲਹਿਣਿਆ ਤੂੰ ਕਰਤਾਰਪੁਰ ਨਾ ਰਹਿ, ਤੂੰ ਖਡੂਰ ਸਾਹਿਬ ਚਲਿਆ ਜਾ। ਖਡੂਰ ਸਾਹਿਬ ਜਾ ਕੇ ਸਿੱਖੀ ਦਾ ਉੱਥੇ ਚਿਰਾਗ ਬਾਲ, ਤਾਂ ਕਿ ਸੰਗਤਾਂ ਦੂਰੋਂ ਦਰਾਡਿਓਂ ਆ ਕੇ ਸਿੱਖੀ ਦਾ ਜਿਹੜਾ ਹੈ ਧਰਮ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਸਫਲਾ ਕਰ ਸਕਣ। ਕਰਤਾਰਪੁਰ ਸਾਹਿਬ ਉਸ ਤੋਂ ਬਾਅਦ ਜਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਵੇਲੇ ਗੁਰਮਤਿ ਦਾ ਪ੍ਰਚਾਰ ਹੋ ਰਿਹਾ ਸੀ, ਗੁਰੂ ਪੁੱਤਰਾਂ ਨੇ ਉਵੇਂ ਨਹੀਂ ਕੀਤਾ, ਉਵੇਂ ਦੀ ਉੱਥੇ ਪ੍ਰਚਾਰ ਲਹਿਰ ਨਹੀਂ ਤੁਰੀ ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੇਲੇ ਸੀ। ਗੁਰੂ ਅੰਗਦ ਸਾਹਿਬ ਕੋਈ ਉੱਥੋਂ ਭਾਂਡਾ ਨਹੀਂ ਚੱਕਿਆ, ਕੋਈ ਕੱਪੜਾ ਨਹੀਂ ਚੱਕਿਆ, ਕੋਈ ਬਿਸਤਰਾ ਨਹੀਂ ਚੱਕਿਆ, ਕੋਈ ਮਾਇਆ ਨਹੀਂ ਮੰਗੀ। ਬਸ ਉਹ ਗੁਰਬਾਣੀ ਦੀ ਪੋਥੀ ਜਿਹੜੀ ਧੰਨ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਨੇ ਚਾਰ ਉਦਾਸੀਆਂ ਦੌਰਾਨ ਜਿੱਥੇ ਜਿੱਥੇ ਵੀ ਮਹਾਰਾਜ ਗਏ, ਕਿਸੇ ਨਾਲ ਵਾਰਤਾਲਾਪ ਹੋਈ, ਸਵਾਲ ਜਵਾਬ ਉੱਤਰ ਪ੍ਰਸ਼ਨ ਹੋਏ, ਭਾਵੇਂ ਸਿੱਧਾਂ ਦੇ ਨਾਲ ਚਰਚਾਵਾਂ ਹੋਈਆਂ, ਜੋਗੀਆਂ ਨਾਲ ਚਰਚਾਵਾਂ ਹੋਈਆਂ, ਜਿੰਨੀ ਬਾਣੀ ਮਹਾਰਾਜ ਉਚਾਰਦੇ ਗਏ, ਇੱਕ ਪੋਥੀ ਲਿਖੀ ਗਈ। ਉਹ ਪੋਥੀ ਸ਼੍ਰੀ ਬਾਬਾ ਲਹਿਣਾ ਜੀ ਦੇ ਝੋਲੀ ਵਿੱਚ ਪਾਈ ਹੈ ਜਦੋਂ ਗੁਰਤਾ ਗੱਦੀ ਤੇ ਬਿਠਾਇਆ। ਉਹ ਪੋਥੀ ਲੈ ਕੇ ਬਾਣੀ ਦੀ ਖਡੂਰ ਸਾਹਿਬ ਚਲੇ ਗਏ। ਖਡੂਰ ਸਾਹਿਬ ਵਸਿਆ। ਖਡੂਰ ਸਾਹਿਬ ਇੱਕ ਲੰਮਾ ਸਮਾਂ ਗੁਰਮਤਿ ਦਾ ਪ੍ਰਚਾਰ ਸਨ 1539 ਤੋਂ 1552 ਤੱਕ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਇਸ ਨਗਰ ਨੂੰ, ਇਸ ਇਲਾਕੇ ਨੂੰ ਭਾਗ ਲਾਏ। ਬੜੀਆਂ ਸਿੱਖੀ ਨੇ ਸਿਖਰਾਂ ਨੂੰ ਛੋਹਿਆ। ਪਰ ਅੱਜ ਵਕਤ ਆਇਆ, ਗੁਰਗੱਦੀ ਜਿਹੜੀ ਆ ਉਹ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਬਖਸ਼ਿਸ਼ ਕਰ ਦਿੱਤੀ।
ਜ਼ਾਹਿਰ ਹੈ ਕਿ ਬਾਬਾ ਦਾਤੂ ਜੀ ਉਹਨਾਂ ਨੇ ਵਿਰੋਧ ਕੀਤਾ ਕਿ ਅਸੀਂ ਤੁਹਾਡੇ ਸਾਹਿਬਜ਼ਾਦਿਆਂ, ਅਸੀਂ ਪੁੱਤਰ ਆ, ਇਹ ਹੱਕ ਸਾਡਾ ਬਣਦਾ, ਅਮਰਦਾਸ ਕੌਣ ਹੁੰਦਾ ਹੈ? ਇਹਨੂੰ ਤਾਂ ਥਾਂ ਕੋਈ ਨਹੀਂ ਸੀ ਦਿੰਦਾ, ਸਾਡੇ ਘਰ ਵਿੱਚ ਥਾਂ ਲੈਣ ਵਾਸਤੇ ਆਇਆ, ਦੋ ਪ੍ਰਸ਼ਾਦਿਆਂ ਲਈ ਆਇਆ ਤੇ ਸਾਡੀਆਂ ਗੱਦੀਆਂ, ਸਾਡੇ ਤਖਤਾਂ ਦਾ ਮਾਲਕ ਬਣੇਗਾ। ਬਾਬੇ ਦਾਤੂ ਨੇ ਤਾਂ ਲੱਤ ਤੱਕ ਵੀ ਮਾਰ ਦਿੱਤੀ ਸੀ ਧੰਨ ਗੁਰੂ ਅਮਰਦਾਸ ਸਾਹਿਬ, ਲੱਤ ਤੱਕ ਵੀ ਮਾਰੀ, ਪਰ ਉਸ ਵੇਲੇ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਚੁੱਕੇ ਆ। ਤੇ ਧੰਨ ਗੁਰੂ ਅੰਗਦ ਸਾਹਿਬ ਨੇ ਕਿਹਾ ਕਿ ਅਮਰਦਾਸ ਜੀ, ਤੁਸੀਂ ਖਡੂਰ ਸਾਹਿਬ ਨਾ ਰਹੋ, ਤੁਸੀਂ ਗੋਇੰਦਵਾਲ ਸਾਹਿਬ ਚਲੇ ਜਾਓ। ਤੇ ਜਿਵੇਂ ਗੁਰੂ ਅੰਗਦ ਦੇਵ ਮਹਾਰਾਜ ਵੇਲੇ ਖਡੂਰ ਸਾਹਿਬ ਸਿੱਖੀ ਦਾ, ਗੁਰਮਤਿ ਦਾ ਪ੍ਰਚਾਰ ਹੋ ਰਿਹਾ ਸੀ, ਉਹਨਾਂ ਦੇ ਸਾਹਿਬਜ਼ਾਦਿਆਂ ਨੇ ਉਸ ਤੋਂ ਬਾਅਦ ਉਵੇਂ ਨਹੀਂ ਕੀਤਾ। ਧੰਨ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਆਏ, ਗੋਇੰਦਵਾਲ ਸਾਹਿਬ ਵਸਿਆ, ਗੋਇੰਦਵਾਲ ਗੋਬਿੰਦਪੁਰੀ ਸਮ ਜਲਣ ਤੀਰ ਬਿਪਾਸ ਬਣਾਇਓ। ਇੱਕ ਬਿਆਸਾ ਦਰਿਆ ਦੇ ਕਿਨਾਰੇ ਤੇ ਇਹ ਨਗਰ ਵਸਿਆ। ਬੜੀਆਂ ਸ਼ਹਿਬਰਾਂ ਲੱਗੀਆਂ। 22 ਸਾਲ ਗੁਰੂ ਅਮਰਦਾਸ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਰਹਿੰਦੇ ਆ। ਇਹਦੇ ਦਰਮਿਆਨ ਹੀ 700 ਅਕਬਰੀ ਟਕਿਆਂ ਦੇ ਨਾਲ ਉਸ ਜਗ੍ਹਾ ਨੂੰ ਖਰੀਦਿਆ, ਚਾਰ ਪਿੰਡਾਂ ਦੀ ਸਾਂਝੀ ਥਾਂ ਨੂੰ ਖਰੀਦਿਆ, ਜਿਹਨੂੰ ਅੱਜ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਹਿੰਦੇ ਆ। ਇਹ ਗੁਰੂ ਅਮਰਦਾਸ ਮਹਾਰਾਜ ਨੇ ਜਗ੍ਹਾ ਖਰੀਦੀ ਹੈ। ਉੱਥੇ ਸਰੋਵਰ ਦੀ ਨਿਸ਼ਾਨਦੇਹੀ ਮਹਾਰਾਜ ਨੇ ਆਪ ਕਰਵਾਈ ਹੈ। ਬੇਸ਼ੱਕ ਉਹ ਸਰੋਵਰ ਚੌਥੇ ਪਾਤਸ਼ਾਹ ਖੁਦਵਾਉਂਦੇ ਆ, ਪਰ ਉਹਦੀ ਨਿਸ਼ਾਨਦੇਹੀ ਧੰਨ ਗੁਰੂ ਅਮਰਦਾਸ ਮਹਾਰਾਜ ਕਰਾਉਂਦੇ ਆ। ਚਲੋ ਸਮਾਂ ਆਇਆ 1574 ਵਿੱਚ, ਜਦੋਂ ਇਸ ਗੁਰਸ਼ਬਦ ਸੱਚ ਨਿਸ਼ਾਨ ਜਿਓ ਇਸ ਰਾਜਯੋਗ ਦੇ ਤਖਤ ਦੇ ਉੱਪਰ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਅਸੀਮ ਕੀਤਾ, ਬਿਰਾਜਮਾਨ ਕੀਤਾ, ਤੇ ਬਾਬਾ ਮੋਹਨ ਜੀ ਹੁਣਾਂ ਨੇ ਵਿਰੋਧ ਕੀਤਾ। ਉਹਨਾਂ ਨੇ ਕਿਹਾ ਇਹ ਹੱਕ ਸਾਡਾ, ਤੁਸੀਂ ਤੀਜੇ ਘਰ ਕਿਉਂ ਦੇ ਰਹੇ ਹੋ? ਇਹ ਜੇਠਾ ਅਨਾਥ ਸੀ, ਯਤੀਮ ਸੀ, ਬੇਸਹਾਰਾ ਸੀ, ਤੁਸੀਂ ਕਦੇ ਸਿੱਖ ਬਣਾਇਆ, ਕਦੇ ਆਪਣਾ ਦਾਮਾਦ ਜਵਾਈ ਬਣਾਇਆ, ਅੱਜ ਤਾਂ ਤੁਸੀਂ ਹੱਦ ਹੀ ਕਰ ਦਿੱਤੀ ਕਿ ਇਹ ਗੁਰਤਾ ਗੱਦੀ ਦੀ ਜੋਤ ਵੀ ਇਹਨੂੰ, ਇਹ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਰਾਮਦਾਸ ਜੀ ਤੁਸੀਂ ਅੰਮ੍ਰਿਤਸਰ ਚਲੇ ਜਾਓ, ਬੇਸ਼ੱਕ ਉਸ ਵੇਲੇ ਨਾਮ ਅੰਮ੍ਰਿਤਸਰ ਨਹੀਂ ਹੈ, ਤੁਸੀਂ ਉੱਥੇ ਜਾ ਕੇ ਇਹ ਸਿੱਖੀ ਦਾ ਬੂਟਾ ਲਾਓ, ਸਿੱਖੀ ਦਾ ਪ੍ਰਚਾਰ ਰੱਜ ਕੇ ਕਰੋ। ਗੋਇੰਦਵਾਲ ਸਾਹਿਬ ਤੋਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਦੀ ਧਰਤੀ ਤੇ ਚਲੇ ਜਾਂਦੇ ਆ। ਕਹਿਣ ਤੋਂ ਭਾਵ ਕਿ ਜਿੱਥੇ ਜਿੱਥੇ ਗੁਰੂ ਸਾਹਿਬਾਨਾਂ ਨੇ ਗੁਰ ਅਸਥਾਨ ਆਪਣੇ ਵੇਲਿਆਂ 'ਚ ਕਾਇਮ ਕੀਤੇ, ਚਾਹੇ ਉਹ ਕਰਤਾਰਪੁਰ ਸਾਹਿਬ, ਚਾਹੇ ਉਹ ਖਡੂਰ ਸਾਹਿਬ, ਚਾਹੇ ਉਹ ਗੋਇੰਦਵਾਲ ਸਾਹਿਬ, ਗੁਰੂ ਸਾਹਿਬਜ਼ਾਦਿਆਂ ਦੇ ਗੁਰੂ ਦੇ ਸਪੁੱਤਰਾਂ ਨੇ ਉਸ ਤੋਂ ਬਾਅਦ ਉਵੇਂ ਦਾ ਉੱਥੇ ਪ੍ਰਚਾਰ ਨਹੀਂ ਕੀਤਾ, ਬਲਕਿ ਵਿਰੋਧ ਵਿੱਚ ਜਾ ਕੇ ਖੜ ਗਏ। ਇਧਰਲੇ ਪਾਸੇ ਹੁਣ ਪਿਰਥੀ ਚੰਦ ਹੈ, ਉਹਨੇ ਤਾਂ ਗੁਰਬਾਣੀ ਦੀ ਤਰਜ਼ ਤੇ ਨਾਲ ਗੁਰਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ। ਉਹਦੇ ਪੁੱਤਰ ਮਿਹਰਬਾਨ ਨੇ, ਹਰਜੀ ਹੋਣਾਂ ਨੇ ਮਹੱਲਾ ਪੰਜਵਾਂ, ਮਹੱਲਾ ਛੇਵਾਂ, ਮਹੱਲਾ ਸੱਤਵਾਂ ਲਿਖਣਾ ਸ਼ੁਰੂ ਕਰ ਦਿੱਤਾ। ਤੇ ਇੰਨਾ ਭੁਲੇਖਾ ਪਾ ਰਹੀਆਂ ਸੀ ਉਹਨਾਂ ਦੀਆਂ ਰਚਨਾਵਾਂ, ਆਖਰੀ ਪੰਕਤੀ ਤੇ ਉਹ ਗੁਰੂ ਨਾਨਕ ਸਾਹਿਬ ਦਾ ਨਾਮ ਲਿਖ ਦਿੰਦੇ ਆ ਤੇ ਸਿੱਖਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਸੱਚੀ ਬਾਣੀ ਆ ਕਿ ਕੱਚੀ ਬਾਣੀ ਆ।
ਇਸ ਗੱਲ ਦਾ ਸਿੱਖਾਂ ਨੂੰ ਬੜਾ ਭੁਲੇਖਾ ਪੈ ਰਿਹਾ। ਤੇ ਗੁਰੂ ਅਰਜਨ ਦੇਵ ਮਹਾਰਾਜ ਕੋਲ ਜਦੋਂ ਇਹ ਗੱਲਾਂ ਪਹੁੰਚੀਆਂ ਤਾਂ ਸਤਿਗੁਰਾਂ ਨੇ ਫਿਰ ਸਾਰੇ ਭਗਤਾਂ ਦੀ ਬਾਣੀ ਇਕੱਤਰ ਕਰਕੇ, ਗੁਰੂ ਸਾਹਿਬਾਨਾਂ ਦੀ ਬਾਣੀ ਇਕੱਤਰ ਕਰਕੇ ਫੈਸਲਾ ਲਿਆ ਕਿ ਸਾਰੀ ਬਾਣੀ ਨੂੰ ਇਕੱਤਰ ਕਰਕੇ ਇੱਕ ਗ੍ਰੰਥ ਤਿਆਰ ਕੀਤਾ ਜਾਏ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਹੁੰਦੀ ਹੈ। ਪਰ ਪ੍ਰਿਥੀ ਚੰਦ ਉਹਨਾਂ ਨੇ ਗੁਰੂ ਘਰ ਦਾ ਰੱਜ ਕੇ ਵਿਰੋਧ ਕੀਤਾ। ਇੱਕ ਨਾਲ ਕੱਚੀ ਇੱਕ ਝੂਠੀ ਦੁਕਾਨ ਖੋਲ ਕੇ ਆਪਣੇ ਹੇਰਾਂ ਸਹੁਰੇ ਨਗਰ ਉਹਨੇ ਹਰਮੰਦਰ ਸਾਹਿਬ ਦੀ ਨਕਲ ਤੇ ਹਰਮੰਦਰ ਸਾਹਿਬ ਬਣਾਇਆ, ਸਰੋਵਰ ਬਣਵਾਇਆ। ਪਰ ਕੀ ਚੱਲਣਾ ਸੀ, ਉਹਨੇ ਤਾਂ ਇੱਥੋਂ ਤੱਕ ਬਾਬੇ ਸੱਤੇ ਬਲਵੰਡ ਹੋਣੀ ਗੁਰੂ ਘਰ ਦੇ ਰਾਗੀ ਵੀ ਖਰੀਦ ਲਏ, ਪਰ ਗੁਰੂ ਜੋਤ ਕਿੱਥੋਂ ਆਵੇ? ਜਿਹੜੀ ਜੋਤ ਗੁਰੂ ਨਾਨਕ ਸਾਹਿਬ ਦੇ ਵਿੱਚ ਵਰਤ ਰਹੀ ਹੈ, ਪ੍ਰਮਾਤਮਾ ਦੇ ਦਰੋਂ ਆਈ, ਉਹ ਹੁਣ ਪ੍ਰਿਥੀ ਚੰਦ 'ਚ ਕਿੱਥੋਂ ਵਰਤੇ, ਉਹਦੇ ਪੁੱਤ 'ਚ ਕਿੱਥੋਂ ਵਰਤੇ, ਉਹਦੇ ਪੋਤਰੇ 'ਚ ਕਿੱਥੋਂ ਵਰਤੇ? ਤੇ ਬਿਨਾਂ ਗੁਰੂ ਜੋਤ ਤੋਂ ਗੁਰੂ ਨਹੀਂ ਬਣਿਆ ਜਾ ਸਕਦਾ। ਕਹਿਣ ਤੋਂ ਭਾਵ ਗੁਰੂ ਪੁੱਤਰਾਂ ਨੇ ਸਿੱਖੀ ਦਾ ਪ੍ਰਚਾਰ ਕਰਨ ਦੀ ਬਜਾਏ ਸਿੱਖੀ ਦੇ ਬਰਾਬਰ ਆਪਣੀਆਂ ਕੱਚੀਆਂ ਝੂਠੀਆਂ ਦੁਕਾਨਾਂ ਖੋਲ ਕੇ ਸਿੱਖੀ ਨੂੰ ਖੋਰਾ ਲਾਉਣ ਦਾ ਯਤਨ ਕੀਤਾ, ਕਮਜ਼ੋਰ ਕਰਨ ਦਾ ਯਤਨ ਕੀਤਾ। ਤੇ ਕਈ ਵਾਰ ਐਸਾ ਹੁੰਦਾ ਆਪਣਿਆਂ ਨਾਲ ਵੀ ਮੱਥਾ ਲਾਉਣਾ ਪੈ ਜਾਂਦਾ ਹੈ, ਆਪਣਿਆਂ ਦੇ ਸਾਹਮਣੇ ਵੀ ਕਈ ਵਾਰ ਡਟ ਕੇ ਖੜਨਾ ਪੈਂਦਾ ਹੈ। ਜਿਵੇਂ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦੇ ਸਾਹਮਣੇ ਇੱਕ ਬੜੀ ਵੱਡੀ ਚੁਣੌਤੀ ਆਈ, ਜਿੱਥੇ ਪ੍ਰਿਥੀ ਚੰਦ, ਜਿੱਥੇ ਧੀਰ ਮੱਲ ਆਪਣੇ ਹੀ ਪਰਿਵਾਰ ਵਿੱਚੋਂ ਡਾਇਰੈਕਟ ਰੂਪ ਦੇ ਵਿੱਚ, ਬੜੇ ਖੁੱਲੇ ਰੂਪ ਦੇ ਵਿੱਚ ਆ ਕੇ ਸਿੱਖੀ ਦਾ ਵਿਰੋਧ ਕਰ ਰਹੇ ਆ, ਉੱਥੇ ਬਾਬਾ ਰਾਮ ਰਾਏ ਸਿੱਖੀ ਦੇ ਵਿਹੜੇ ਵਿੱਚ ਹੀ ਬੈਠਾ ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਅੱਖਰ ਬਦਲਣ ਵੱਲ ਨੂੰ ਚੱਲ ਪਿਆ। ਮਹਾਰਾਜ ਕਹਿੰਦੇ ਜ਼ਰੂਰੀ ਨਹੀਂ ਹੁੰਦਾ ਕਿ ਖੇਤੀ ਨੂੰ ਬਾਹਰਲੇ ਪਸ਼ੂ, ਅਵਾਰਾ ਪਸ਼ੂ ਆ ਕੇ ਉਜਾੜਨ, ਕਈ ਵਾਰ ਖੇਤੀ ਦੀਆਂ ਜੜ੍ਹਾਂ ਵਿੱਚ ਵੀ ਸਿਉਂਕ ਲੱਗ ਜਾਂਦੀ ਹੈ। ਉਹ ਸੀ ਰਾਮ ਰਾਏ, ਉਹਨੂੰ ਵੀ ਬਾਹਰ ਕੱਢ ਕੇ ਮਾਰਿਆ, ਧੀਰ ਮੱਲ ਨੂੰ ਬਾਹਰ ਕੱਢਿਆ। ਪਿਰਥੀ ਚ ਅੱਜ ਤੱਕ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦੀ ਦਾਤ ਦੇਣ ਲੱਗੇ, ਕਹਿੰਦੇ ਆ ਪਿਰਥੀ ਚੰਦੀਆਂ ਨਾਲ, ਰਾਮ ਰਾਈਆਂ ਨਾਲ, ਮੀਣਿਆਂ ਨਾਲ, ਧੀਰ ਮੱਲੀਆਂ ਨਾਲ, ਕੁੜੀ ਨੜੀ ਮਾਰ ਕੁੜੀ ਮਾਰ ਨਾਲ ਨਹੀਂ ਅਸੀਂ ਵਰਤਣਾ, ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। ਅੱਜ ਤੱਕ ਸਾਨੂੰ ਇਹ ਉਪਦੇਸ਼ ਦਿੱਤਾ ਜਾ ਰਿਹਾ। ਕਹਿਣ ਤੋਂ ਭਾਵ ਬੇਸ਼ੱਕ ਗੁਰੂ ਪਰਿਵਾਰ ਚੋਂ ਨੇ, ਗੁਰੂ ਸਾਹਿਬਜ਼ਾਦੇ ਨੇ, ਗੁਰੂ ਦੇ ਪੁੱਤਰ ਨੇ, ਪਰ ਸਤਿਗੁਰੂ ਕਹਿੰਦੇ ਇੱਥੇ ਤਾਂ ਗੱਲ ਸਿਧਾਂਤ ਦੀ ਹੈ, ਇੱਥੇ ਤਾਂ ਗੱਲ ਗੁਰੂ ਸਿੱਖੀ ਸਿੱਖਿਆ ਗੁਰ ਵਿਚਾਰ ਦੀ ਹੈ। ਜਿਹੜਾ ਗੁਰੂ ਦੀ ਵਿਚਾਰ ਨੂੰ, ਸਿੱਖੀ ਨੂੰ ਕਮਾਏਗਾ, ਅਪਣਾਏਗਾ, ਮਨ 'ਚ ਵਸਾਏਗਾ, ਉਹਦੇ ਨਾਲ ਮੇਰਾ ਰਿਸ਼ਤਾ ਨਾਤਾ ਹੈ। ਤੇ ਜਿਹੜਾ ਸਿੱਖੀ ਸਿਧਾਂਤਾਂ ਦੀਆਂ ਧੱਜੀਆਂ ਉਡਾਏਗਾ, ਖਿਲਵਾੜ ਕਰੇਗਾ ਸਿੱਖੀ ਸਿਧਾਂਤਾਂ ਨਾਲ, ਉਹ ਬੇਸ਼ੱਕ ਮੇਰੇ ਹੀ ਘਰ ਵਿੱਚ ਕਿਉਂ ਨਾ ਜੰਮਿਆ ਹੋਵੇ, ਮੇਰਾ ਕੁਛ ਨਹੀਂ ਲੱਗਦਾ। ਗੁਰੂ ਹਰਰਾਏ ਸਾਹਿਬ ਕਹਿ ਰਹੇ ਆ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਾਏ ਹਮਾਰਾ। ਜੇ ਇੰਨੇ ਬਾਣੀ ਦੇ ਸਤਿਕਾਰ ਵਿੱਚ ਐਡੀ ਤੇਜ਼ੀ ਨਾਲ ਉੱਠਦੇ ਆ, ਸਤਿਗੁਰਾਂ ਦੇ ਗੋਡੇ ਤੇ ਸੱਟ ਵੱਜਦੀ ਆ, ਬਾਣੀ ਦੇ ਅਦਬ ਵਿੱਚ ਗੋਡੇ ਦੀ ਸੱਟ ਦਾ ਉਹ ਸਹਾਰ ਲੈਂਦੇ ਆ, ਪਰ ਬਾਣੀ ਦੀ ਬੇਅਦਬੀ ਨਹੀਂ ਸਹਾਰਦੇ। ਤੇ ਉਹ ਕਿਵੇਂ ਸਹਾਰ ਸਕਦੇ ਸੀ ਵੀ ਰਾਮ ਰਾਏ ਇੱਕ ਅੱਖਰ ਬਦਲੇ ਤੇ ਉਹਨੂੰ ਫਿਰ ਵੀ ਆਪਣੇ ਘਰ 'ਚ ਰੱਖਣ?
ਮਹਾਰਾਜ ਕਹਿੰਦੇ ਜਿੱਧਰ ਉਹਦਾ ਮੂੰਹ ਚਲਿਆ ਜਾਏ। ਇਹ ਵਰਤਾਰੇ ਉਸ ਵੇਲੇ ਸਾਰੇ ਵਰਤੇ ਹੋਏ ਆ। ਤਾਂ ਕਰਕੇ ਧੰਨ Guru Tegh Bahadur Sahib ਮਹਾਰਾਜ ਨੂੰ ਹੁਕਮ ਹੋਇਆ, ਤੁਸੀਂ ਬਾਬੇ ਬਕਾਲੇ ਜਾਓ, ਸਿਮਰਨ ਕਰੋ, ਜਪ ਕਰੋ, ਤਪ ਕਰੋ, ਸੇਵਾ ਕਰੋ, ਬੰਦਗੀ ਕਰੋ, ਨਾਲ ਨਾਲ ਸਿੱਖੀ ਦਾ ਗੁਰਮਤਿ ਦਾ ਪ੍ਰਚਾਰ ਕਰੋ। ਜਿਹੜੇ ਗੁਰ ਅਸਥਾਨਾਂ ਤੇ ਉਵੇਂ ਹੀ ਉਸ ਤੋਂ ਬਾਅਦ ਗੁਰੂ ਸਾਹਿਬਾਨਾਂ ਤੋਂ ਬਾਅਦ ਪ੍ਰਚਾਰ ਨਹੀਂ ਹੋਇਆ, ਤੁਸੀਂ ਉਹਨਾਂ ਇਲਾਕਿਆਂ 'ਚ ਜਾ ਕੇ ਪ੍ਰਚਾਰ ਕਰੋ, ਉਸ ਪ੍ਰਚਾਰ ਦੀ ਪਰੰਪਰਾ ਨੂੰ, ਉਸ ਲੜੀ ਨੂੰ ਅੱਗੇ ਵਧਾਓ। ਤੇ ਜੇ ਆਪਣਿਆਂ ਦਾ ਵੀ ਵਿਰੋਧ ਕਰਨਾ ਪਵੇ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਗੁਰੂ ਅੰਗ ਸੰਗ ਹੈ, ਕਿਸੇ ਗੱਲ ਤੋਂ ਘਬਰਾਉਣਾ ਨਹੀਂ, ਕਿਸੇ ਗੱਲ ਦੀ ਘਬਰਾਹਟ ਨਹੀਂ, ਤੇ ਤੁਸੀਂ ਚੜ੍ਹਦੀ ਕਲਾ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਕਰੋ। ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਹੁਕਮ ਕੀਤਾ। 1644 ਵਿੱਚ Guru Tegh Bahadur Sahib ਪਰਿਵਾਰ ਸਮੇਤ ਬਾਬੇ ਬਕਾਲੇ, ਭਾਵ ਆਪਣੇ ਨਾਨਕੇ ਨਗਰ ਆ ਜਾਂਦੇ ਆ, ਭਾਈ ਮਿਹਰ ਚੰਦ ਦੇ ਘਰ। ਭਾਈ ਮਿਹਰ ਚੰਦ, ਮਾਮਾ ਕਿਰਪਾਲ ਚੰਦ ਦੋਵੇਂ ਭਰਾ ਨੇ, ਮਾਤਾ ਗੁਜਰੀ ਜੀ ਦੇ ਭਰਾ ਨੇ, ਤੇ ਮਾਮਾ ਕਿਰਪਾਲ ਚੰਦ ਨੂੰ ਤਾਂ ਸਿੱਖ ਜਗਤ ਮਾਮਾ ਕਿਰਪਾਲ ਚੰਦ ਕਹਿੰਦਾ ਹੈ। ਉਹ ਉਸ ਵੇਲੇ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ 2200 ਘੋੜ ਸਵਾਰ ਨੇ, ਤੇ ਇਹਦਾ ਮਤਲਬ 2200 ਘੋੜਾ ਵੀ ਹੈ। 2200 ਘੋੜਿਆਂ ਦੇ ਉਸ ਅਸਤਬਲ ਦੇ ਤਬੇਲੇ ਦੇ ਮੁਖੀ ਨੇ ਮਾਮਾ ਕਿਰਪਾਲ ਚੰਦ ਉਸ ਵੇਲੇ। ਇਧਰ ਬਾਬਾ ਤੇਗ ਬਹਾਦਰ ਸਾਹਿਬ ਬਾਬੇ ਬਕਾਲੇ ਆਉਂਦੇ ਆ, ਜਪ ਵਿੱਚ ਜੁੜਦੇ ਆ, ਤਪ ਵਿੱਚ ਜੁੜਦੇ ਆ, ਸਿਮਰਨ ਜੁੜਦੇ ਆ। ਲੰਮਾ ਅਰਸਾ ਸਿਮਰਨ ਬੰਦਗੀ ਵਿੱਚ ਜਿਹੜਾ ਉਹ ਬਤੀਤ ਹੁੰਦਾ ਹੈ। ਤਾਂ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਕਿਹਾ ਸੀ, ਤੇਗ ਬਹਾਦਰ ਜੀ, ਜਦੋਂ ਵੀ ਕਿਸੇ ਗੱਲ ਦੀ ਕੋਈ ਲੋੜ ਹੋਵੇ, ਕੋਈ ਗੱਲਬਾਤ ਹੋਵੇ, ਤੁਸੀਂ ਕੀਰਤਪੁਰ ਸਾਹਿਬ ਆਉਣਾ, ਆਉਂਦੇ ਜਾਂਦੇ ਰਹਿਣਾ, ਮੇਲ ਮਿਲਾਪ ਰੱਖਣਾ। ਇਹ ਬਚਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਕੀਤੇ। ਸਤ ਬਚਨ ਪਾਤਸ਼ਾਹ ਜੋ ਆਪ ਜੀ ਦਾ ਹੁਕਮ। ਕੀਰਤਪੁਰ ਸਾਹਿਬ ਵੀ ਵਿੱਚੋਂ ਆਉਂਦੇ ਜਾਂਦੇ ਰਹੇ ਆ, ਕਰਤਾਰਪੁਰ ਸਾਹਿਬ ਸਹੁਰਾ ਨਗਰ ਆ, ਉੱਥੇ ਵੀ ਆਉਂਦੇ ਜਾਂਦੇ ਰਹੇ ਆ। ਤੇ ਇੱਕ ਲੰਬਾ ਸਮਾਂ ਸਿਮਰਨ ਜਪ ਤਪ ਵਿੱਚ ਲੰਘਦਾ, ਵਿੱਚੋਂ ਵਿੱਚੋਂ ਗੁਰਮਤਿ ਦਾ ਪ੍ਰਚਾਰ ਕਰਨ ਵੀ ਜਾਂਦੇ ਆ। ਤੇ ਵਕਤ ਆਉਂਦਾ ਸਨ 1664 ਦਾ, ਦਿੱਲੀ ਚੇਚਕ ਦੀ ਬਿਮਾਰੀ ਪੈਂਦੀ ਹੈ, ਜਿਹਦੇ ਵਿੱਚ ਅਣਗਿਣਤ ਮੌਤਾਂ ਹੁੰਦੀਆਂ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਉਹਨਾਂ ਦੁਖਿਆਰਿਆਂ ਦੇ ਅੱਥਰੂ ਪੂੰਝਣ ਵਾਸਤੇ ਗਲੀਆਂ ਮੁਹੱਲਿਆਂ ਜਾਂਦੇ ਆ। ਛੂਤ ਛਾਤ ਦੀ ਬਿਮਾਰੀ ਹੋਣ ਕਰਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਬੁਖਾਰ ਹੁੰਦਾ ਹੈ ਤੇ ਉਹ ਬੁਖਾਰ ਇੰਨਾ ਤੇਜ਼ ਹੋ ਜਾਂਦਾ ਹੈ, 30 ਮਾਰਚ ਸਨ 1664 ਨੂੰ ਗੁਰਗੱਦੀ ਸਤਿਗੁਰੂ ਪਾਤਸ਼ਾਹ ਜੋਤੀ ਜੋਤ ਸਮਾਉਣ ਲੱਗੇ। ਇੱਕ ਕੌਮ ਦੇ ਅੱਗੇ ਬੁਝਾਰਤ ਪਾ ਦਿੰਦੇ ਆ, ਬਾਬਾ ਬਾਬਾ ਬਸੈ ਜੈ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸੰਭਾਲੇ। ਸਿੱਖੋ, ਮੇਰੇ ਤੋਂ ਬਾਅਦ ਜਿਹੜਾ ਤੁਹਾਡਾ ਗੁਰੂ ਹੈ ਉਹ ਬਾਬੇ ਬਕਾਲੇ ਹੈ। ਨਾਂ ਨਹੀਂ ਦੱਸਿਆ, ਇੰਨਾ ਕੁ ਦੱਸਿਆ ਵੀ ਰਿਸ਼ਤੇ 'ਚ ਮੇਰਾ ਬਾਬਾ ਲੱਗਦਾ ਹੈ, ਤੇ ਦੂਸਰਾ ਇਸ਼ਾਰਾ ਕਿ ਉਹ ਬਕਾਲੇ ਹੈ। ਜੇ ਨਾਂ ਦੱਸ ਦਿੰਦੇ ਫਿਰ ਇਹ ਬੁਝਾਰਤ ਨਹੀਂ ਸੀ ਰਹਿਣੀ। ਤੇ ਜਿਹੜੇ ਉੱਥੇ 22 ਜਾਣੇ ਹੋਰ ਕੱਚੇ ਪ੍ਰਗਟ ਹੋਇਆ, ਇਹ ਵੀ ਨਹੀਂ ਸੀ ਹੋਣੇ ਜਿਹੜੇ ਦੁਕਾਨਾਂ ਲਾ ਕੇ ਬੈਠ ਗਏ। ਬਾਬੇ ਬਕਾਲੇ ਨੇ ਕੱਲਾ ਗੁਰੂ ਹੀ ਪ੍ਰਗਟ ਨਹੀਂ ਕੀਤਾ, ਜਿਹੜੇ ਬਾਬੇ ਕਹਾਉਂਦੇ ਸੀ ਆਪਣੇ ਆਪ ਨੂੰ ਕੱਚੇ ਪਿੱਲੇ ਦੰਭੀ ਪਖੰਡੀ, ਉਹਨਾਂ ਨੂੰ ਵੀ ਪ੍ਰਗਟ ਕੀਤਾ। ਸੱਚ ਨੂੰ ਤੇ ਕੱਚ ਨੂੰ ਪ੍ਰਗਟ ਕੀਤਾ।
ਕਿਵੇਂ ਸੱਚ ਕੱਚ ਦੇ ਵਿੱਚੋਂ ਜਿੱਤਦਾ, ਤੇ ਸਾਰੀਆਂ ਜਿਹੜੀਆਂ ਗਾਥਾਵਾਂ ਇਹ ਬਾਬੇ ਬਕਾਲੇ ਜਾ ਕੇ ਪਤਾ ਲੱਗਦੀਆਂ ਨੇ। 22 ਉੱਥੇ 4 ਮਹੀਨਿਆਂ ਵਿੱਚ 22 ਜਾਣੇ ਗੁਰੂ ਬਣ ਕੇ ਬੈਠਦੇ ਆ, ਦੁਕਾਨਾਂ ਸਜਾ ਲੈਂਦੇ ਆ, ਏਜੰਟ ਖੜਾ ਦਿੰਦੇ ਆ, ਆਈ ਹੋਈ ਭੋਲੀ ਭਾਲੀ ਸੰਗਤ ਨੂੰ ਗੁੰਮਰਾਹ ਕਰਕੇ ਆਪਣੇ ਪਿੱਛੇ ਲਾਉਂਦੇ ਆ। ਕੋਈ ਇੱਕ ਮੋਹਰ, ਕੋਈ ਦੋ ਮੋਹਰ, ਕੋਈ ਕੁਛ, ਕੋਈ ਕੁਛ, ਮਾੜੀਆਂ ਮਾੜੀਆਂ ਭੇਟਾਵਾਂ ਪਿੱਛੇ ਬੜੀਆਂ ਵੱਡੀਆਂ ਵੱਡੀਆਂ ਅਸੀਸਾਂ ਦੇ ਰਹੇ ਆ। ਇਸੇ ਸਮੇਂ ਦਰਮਿਆਨ ਬਾਬੇ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬਣ ਲੱਗਦਾ, ਅਰਦਾਸ ਕਰਦਾ, ਮਹਾਰਾਜ ਮੇਰਾ ਬੇੜਾ ਬੰਨੇ ਲਾਓ, ਮੈਂ 500 ਸੋਨੇ ਦੀ ਮੋਹਰ ਦਸਵੰਧ ਭੇਟਾ ਵਿੱਚ ਤੁਹਾਡੇ ਚਰਨਾਂ 'ਚ ਅਰਪਣ ਕਰਾਂਗਾ। ਚਲੋ ਉਹਦਾ ਜਿਹੜਾ ਜਹਾਜ਼ ਨਹੀਂ ਡੁੱਬਿਆ, ਮਹਾਰਾਜ ਨੇ ਉਹ ਬੇੜਾ ਬੰਨੇ ਲਾਇਆ। ਆਪਣਾ ਪਰਿਵਾਰ ਲੈ ਕੇ, ਉਹਦੀ ਘਰਵਾਲੀ ਬੀਬੀ ਸੁਰਜੋਈ, ਭਾਈ ਖੁਸ਼ਹਾਲ ਚੰਦ ਵਰਗੇ ਉਹਦੇ ਪੁੱਤਰ ਭਾਈ ਲਾਲ ਚੰਦ, ਭਾਈ ਚੰਦੂ ਲਾਲ, ਇਹ ਤਿੰਨੇ ਪੁੱਤਰਾਂ ਨੂੰ ਲੈ ਕੇ, ਆਪਣੀ ਧਰਮ ਪਤਨੀ ਨੂੰ ਲੈ ਕੇ, 500 ਘੋੜ ਸਵਾਰ ਸ਼ਸਤਰਧਾਰੀ ਹਰ ਵੇਲੇ ਜਿਹੜੇ ਨਾਲ ਤਾਇਨਾਤ ਰਹਿੰਦੇ ਆ, ਉਹ ਸਾਰੀ ਫੌਜ ਨੂੰ ਲੈ ਕੇ ਬਾਬਾ ਮੱਖਣ ਸ਼ਾਹ ਕੀਰਤਪੁਰ ਸਾਹਿਬ ਦਸਵੰਧ ਦੇਣ ਵਾਸਤੇ ਆਉਂਦਾ। ਪਤਾ ਲੱਗਿਆ ਮਹਾਰਾਜ ਦਿੱਲੀ ਨੇ, ਦਿੱਲੀ ਜਾਂਦਾ, ਦਿੱਲੀ ਪਤਾ ਲੱਗਿਆ ਜੋਤੀ ਜੋਤ ਸਮਾ ਗਏ ਤੇ ਬਾਬੇ ਬਕਾਲੇ ਦਾ ਇਸ਼ਾਰਾ ਕਰਕੇ ਗਿਆ। ਇਹ ਸਾਰਾ ਤਾਮਜਾਮ ਲੈ ਕੇ ਬਾਬੇ ਬਕਾਲੇ ਪਹੁੰਚਦਾ, ਪਰ ਉੱਥੇ ਤਾਂ 22 ਜਾਣੇ ਗੁਰੂ ਬਣੇ ਬੈਠੇ ਆ। ਹੁਣ ਬਾਈਆਂ ਦੇ ਵਿੱਚ ਕਿਵੇਂ ਪਤਾ ਲੱਗੇ ਵੀ ਅਸਲ ਗੁਰੂ ਕਿਹੜਾ ਹੈ, ਗੁਰੂ ਨਾਨਕ ਦੀ ਜੋਤ ਕਿਹਦੇ ਵਿੱਚ ਹੈ? ਬਾਬੇ ਮੱਖਣ ਸ਼ਾਹ ਨੂੰ ਕੱਲਾ ਗੁਰੂ ਦੇਖਣਾ ਨਹੀਂ ਆਉਂਦਾ, ਗੁਰੂ ਪਰਖਣਾ ਵੀ ਆਉਂਦਾ। ਬਾਬਾ ਮੱਖਣ ਸ਼ਾਹ ਕੱਲਾ ਮਾਇਆ ਧਾਰੀ ਨਹੀਂ, ਉਹ ਗੁਰੂ ਧਾਰੀ ਵੀ ਹੈ। ਉਹ ਗੁਰੂ ਦੀ ਕਿਰਪਾ ਵੀ ਉਹਨੇ ਧਾਰਨ ਕੀਤੀ ਹੋਈ ਹੈ। ਜੇ ਕੱਲਾ ਮਾਇਆ ਧਾਰੀ ਹੁੰਦਾ ਤੇ ਬਾਈਆਂ ਚੋਂ ਕਿਸੇ ਦੇ ਜਾਲ 'ਚ ਫਸ ਜਾਣਾ ਸੀ। ਉਹਨੇ ਗੁਰੂ ਦੇਖਿਆ ਨਹੀਂ, ਉਹਨੂੰ ਗੁਰੂ ਦੀ ਪਰਖ ਹੈ, ਕਿਉਂਕਿ ਗੁਰੂ ਨਾਨਕ ਤੋਂ ਇਹ ਪਰਿਵਾਰ ਸਿੱਖੀ ਨਾਲ ਜੁੜਿਆ ਹੋਇਆ ਹੈ। ਸਾਰਿਆਂ ਮੂਹਰੇ ਦੋ ਦੋ ਮੋਹਰਾਂ ਰੱਖੀਆਂ, ਸਾਰਿਆਂ ਨੇ ਕਾਰੋਬਾਰ ਵਧਣ ਦੀ, ਪਰਿਵਾਰ ਵਧਣ ਦੀ ਅਸੀਸ ਦਿੱਤੀ ਤੇ ਬਾਬੇ ਮੱਖਣ ਸ਼ਾਹ ਨੂੰ ਪਤਾ ਕਿ ਗੁਰੂ ਇਹੋ ਜਿਹੀਆਂ ਅਸੀਸਾਂ ਨਹੀਂ ਦਿੰਦਾ, ਗੁਰੂ ਅਸੀਸ ਦਿੰਦਾ, ਸਿੱਖਾ ਤੈਨੂੰ ਨਾਮ ਚੇਤੇ ਆਵੇ, ਤੇਰਾ ਜੀਵਨ ਸਫਲ ਹੋਵੇ, ਤੇਰਾ ਜਨਮ ਮਰਨ ਕੱਟਿਆ ਜਾਏ, ਤੂੰ ਨਿਹਾਲ ਹੋਵੇਂ। ਇਹ ਤਾਂ ਅਸੀਸਾਂ ਮਾਇਆ ਦੀਆਂ ਦੇ ਰਿਹਾ। ਉਹਨੇ ਬਾਈਆਂ ਅੱਗੇ ਮੱਥਾ ਟੇਕ ਕੇ ਪੁੱਛਿਆ, ਕੋਈ ਹੋਰ ਵੀ ਹੈ? ਕਿਸੇ ਨੇ ਕਿਹਾ, ਹਾਂ, ਉਹ ਸਾਹਮਣੇ ਕੱਚੇ ਕੋਠੇ 'ਚ ਤੇਗ ਬਹਾਦਰ ਸਾਹਿਬ ਬੈਠੇ ਆ, ਗੁਰੂ ਪਰਿਵਾਰ ਚੋਂ ਨੇ। ਉਹਨੇ ਕਿਹਾ, ਚਲੋ ਹੁਣ 23ਵੇਂ ਦੇ ਅੱਗੇ ਵੀ ਜਾ ਕੇ ਮੱਥਾ ਟੇਕੀਏ, ਪਤਾ ਲੱਗ ਜਾਏਗਾ। ਜੇ ਇਹ ਵੀ ਕੱਚਾ ਹੋਇਆ ਤਾਂ ਇਹ ਵੀ ਦੋ ਮੋਹਰਾਂ ਲੈ ਕੇ ਚੁੱਪ ਕਰ ਜਾਏਗਾ, ਜੇ ਇਹ ਸੱਚਾ ਹੋਇਆ ਤੇ ਉਹ ਆਪਣਾ ਸੱਚ ਪ੍ਰਗਟ ਕਰੇਗਾ। ਦੋ ਮੋਹਰਾਂ ਬਾਬੇ ਮੱਖਣ ਸ਼ਾਹ ਨੇ Guru Tegh Bahadur Sahib ਮਹਾਰਾਜ ਅੱਗੇ ਰੱਖੀਆਂ। ਪੁਰਾਤਨ ਲਿਖਤਾਂ, ਪੁਰਾਤਨ ਸਰੋਤ ਸਿੱਖ ਤਵਾਰੀਖ ਕਹਿੰਦੀ ਹੈ, ਗੁਰੂ ਤੇਗ ਬਹਾਦਰ, ਕੁਝ ਵਿਦਵਾਨਾਂ ਨੇ ਤਾਂ ਇਹ ਲਿਖਿਆ, ਜਿਵੇਂ ਆਪਣੇ ਗਿਆਨੀ ਕਿਰਪਾਲ ਸਿੰਘ ਉਹਨਾਂ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਟੀਕਾ ਕੀਤਾ, ਉਹਦੀ ਇੱਕ ਪੋਥੀ ਦੇ ਆਰੰਭਤਾ ਵਿੱਚ ਇਹ ਸ਼ਬਦ ਲਿਖਿਆ ਕਿ Guru Tegh Bahadur Sahib ਨੇ ਆਪਣਾ ਚੋਲਾ ਵੀ ਮੋਢੇ ਤੋਂ ਪਾਸੇ ਕਰਕੇ ਦਿਖਾਇਆ, ਮੱਖਣ ਸ਼ਾਹ ਹਾਲੇ ਤਾਂ ਮੋਢੇ ਦਾ ਜ਼ਖਮ ਵੀ ਠੀਕ ਨਹੀਂ ਹੋਇਆ, ਤੂੰ 500 ਮੋਹਰ ਕਹਿ ਕੇ ਏਡੀ ਛੇਤੀ ਭੁੱਲ ਗਿਆ। ਪੁਰਾਤਨ ਸਰੋਤ ਇਸ ਗੱਲ ਨੂੰ ਮੰਨਦੇ ਆ। ਚਲੋ ਅੱਜ ਦੇ ਵਿਦਵਾਨ ਨੇ ਜੀ ਗੱਲ ਜਿਹੜੀ ਆ ਪਰ ਉਹ ਵੀ ਸੱਚ ਹੈ, ਇਹ ਵੀ ਸੱਚ ਹੈ, ਪਰ ਤੁਹਾਨੂੰ
ਤੇਗ ਬਹਾਦਰ
ਮੱਖਣ ਸ਼ਾਹ ਤੇਰਾ ਪਰਿਵਾਰ ਬੜਾ ਵੱਡਾ ਦਸਵੰਧ ਗੁਰੂ ਘਰ ਹਰ ਵੇਲੇ ਦਿੰਦਾ ਰਿਹਾ, ਦੋ ਮੋਹਰਾਂ ਦੇਣਾ ਤਾਂ ਤੁਹਾਡੀ ਰਵਾਇਤ ਹੀ ਨਹੀਂ ਹੈ। ਦੋ ਮੋਹਰਾਂ, ਫਿਰ ਤੂੰ ਅਰਦਾਸ ਵੀ 500 ਦੀ ਕੀਤੀ ਹੈ। ਬਸ ਗੱਲ 2 ਜਾਂ 500 ਦੀ ਨਹੀਂ ਸੀ, ਗੱਲ ਤਾਂ ਇਹ ਸੀ ਵੀ 4 ਮਹੀਨੇ 11 ਦਿਨ ਹੋ ਚੁੱਕੇ ਆ, ਸਿੱਖਾਂ ਨੂੰ ਪਤਾ ਹੀ ਨਹੀਂ ਸਾਡਾ ਗੁਰੂ ਕੌਣ ਹੈ। ਬਾਹਰ ਬਾਈ ਆਪਣੀਆਂ ਦੁਕਾਨਾਂ ਸਜਾਈ ਬੈਠੇ ਆ। ਸਤਿਗੁਰੂ ਗੱਲ ਮੋਹਰਾਂ ਦੀ ਨਹੀਂ, ਸਭ ਕੁਝ ਤੁਹਾਡਾ ਹੀ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਮੇਰਾ ਕੀ ਹੈ, ਸਭ ਕੁਝ ਤੁਹਾਡਾ।
ਤੁਸੀਂ ਪ੍ਰਗਟ
ਦਰਸ਼ਨ ਦੀਦਾਰ ਬਖਸ਼ੋ।
ਕੌਮ ਦੀ
ਫਿਰ ਉਹਨੇ ਕੋਠੇ ਚੜ੍ਹ ਕੇ ਰੌਲਾ ਪਾ ਕੇ ਕਿਹਾ, ਭੋਲੀ ਸੰਗਤੇ ਗੁਰੂ ਲੱਭ,
ਗੁਰੂ
ਗੁਰੂ ਲੱਭ ਰਿਹਾ ਆ, ਇਸ
ਵਿੱਚ ਬੈਠ ਆ ਕੇ ਆਈਆਂ
ਦਰਸ਼ਨ ਕਰੋ। ਢੇਰ ਲੱਗ ਗਏ, ਧਨ ਦੌਲਤ ਮਾਇਆ ਦੇ ਢੇਰ ਲੱਗ ਗਏ। 21 ਜਾਣੇ ਕੱਚੇ ਗੁਰੂ ਭੱਜ ਗਏ, ਕੱਲਾ ਧੀਰ ਮੱਲ ਉੱਥੇ ਹੈ। ਇਹਨੇ Guru Tegh Bahadur Sahib ਤੇ ਸ਼ੀਹੇ ਮਸੰਦ ਤੋਂ ਗੋਲੀਆਂ ਇੱਕ ਵਾਰੀ ਖਤਮ ਕਰਾ ਦਿਓ, ਗੁਰੂ ਤਾਂ ਮੈਂ ਹੀ ਬਣਨਾ। ਸਤਿਗੁਰਾਂ ਦੇ
ਦਸਤਾਰ
ਦੀ ਹੈ ਜਿੰਨੀ ਉੱਥੇ ਭੇਟਾ
ਲੁੱਟ ਲੈਂਦੇ ਆ, ਸਵਾਬ ਲੁੱਟ ਲੈ, ਮੱਖਣ ਸ਼ਾਹ ਲੈਂਦਾ ਕਿਉਂਕਿ ਸ਼ਸਤਰਧਾਰੀ ਸੀਹੇ ਮਸੰਦ ਧੀਰ ਲਾਉਂਦੇ ਆ, ਵਾਪਸ ਲੈ ਲੈਂਦੇ। ਤੇਗ ਬਹਾਦਰ ਤੋਂ ਤੇਗ
ਤਿਆਗ ਤੇ ਤਿਆਗ ਦਾ ਗੁਣ ਕਿਵੇਂ ਜਾ ਸਕਦਾ ਸੀ? ਮਹਾਰਾਜ ਕਹਿੰਦੇ ਨਹੀਂ ਮੱਖਣ ਸ਼ਾਹ, ਇਸ ਘਰ 'ਚ ਕੋਈ ਕਮੀ ਨਹੀਂ ਰਹਿਣੀ, ਤੁਸੀਂ ਧੀਰ ਮੱਲ ਨੂੰ ਅਦਬ ਸਤਕਾਰ ਨਾਲ
ਸਾਰਾ ਕੁਝ ਵਾਪਸ ਬੜੇ
ਕਰੋ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ,
ਲੁੱਟਾਂ ਖੋਹਾਂ
ਇਹਦਾ ਸਨਮਾਨ ਨਾਲ ਵਾਪਸ ਕਰੋ। ਤੇ ਅੱਜ ਤੇ ਇਹ ਮਹਾਰਾਜ ਨੇ ਫਿਰ
ਨਾਲ ਸਾਰਾ
ਧੀਰ ਮੱਲ ਚਲਾ
ਕਰਤਾਰਪੁਰ ਸਾਹਿਬ
ਗੁਰੂ
ਬਹਾਦਰ
11 ਅਗਸਤ 1664 ਨੂੰ ਪ੍ਰਗਟ ਹੁੰਦੇ ਆ, ਗੁਰੂ ਨਾਨਕ ਦੇ ਤਖਤ ਤੇ ਬਿਰਾਜਮਾਨ ਹੁੰਦੇ ਆ ਤੇ ਗੁਰੂ ਬਣਨ ਤੋਂ ਬਾਅਦ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੰਦੇ ਹੋਏ ਅੱਜ ਉਹ ਦਿਨ ਹੈ, ਕੁਦਰਤੀ ਦੇਖੋ ਅੱਜ ਉਹ ਦਿਨ ਵੀ ਜਿਹੜਾ ਨਾਲ ਜੁੜ ਗਿਆ, 22 ਨਵੰਬਰ ਸਨ 1664, 11 ਅਗਸਤ 1664 ਨੂੰ ਗੁਰੂ ਬਣਦੇ ਆ। ਚਲੋ ਸਮਾਂ ਥੋੜਾ ਹੈ, ਵਿੱਚੋਂ ਇੱਕ ਬੜਾ ਵੱਡਾ ਇਕੱਠ ਬਾਬੇ ਬਕਾਲੇ ਦੀ ਧਰਤੀ ਤੇ ਰੱਖਿਆ ਜਾਂਦਾ ਹੈ ਤੇ 22 ਨਵੰਬਰ 1664 ਨੂੰ ਸਤਿਗੁਰੂ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਕਰਨ ਵਾਸਤੇ ਜਾਂ ਅੱਜ ਉਹ ਦਿਨ ਹੈ 22 ਨਵੰਬਰ ਦਾ। ਬੇਸ਼ੱਕ ਉੱਥੇ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਅੰਮ੍ਰਿਤਸਰ, ਉਹ ਕਰਤਾਰਪੁਰ ਧੀਰਮਲ ਕੋਲ ਹੈ।
ਤੇ ਪ੍ਰਿਥੀ ਚੰਦ
ਮਿਹਰਬਾਨ ਦਾ
ਹਰਜੀ ਹੈ ਜਿਹੜਾ
ਲਿਖਦਾ, ਇਹਨਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ। ਬਹਾਦਰ ਸਾਹਿਬ
ਅਸੀਂ ਅੰਦਰ
ਇਤਿਹਾਸ ਵਿੱਚ ਸ਼ਬਦ ਆਏ, ਮਹਾਰਾਜ ਨੇ ਫਿਰ ਇਹ ਬਚਨ ਕਹੇ, ਨਹਿ ਮਸ਼ੰਦ ਤੁਮ ਅੰਮ੍ਰਿਤਸਰੀਏ, ਅੰਦਰ ਤ੍ਰਿਸ਼ਨਾ ਤੇ ਅਗਨੀ ਸੜੀਏ। ਇਹਦਾ ਅਰਥ ਇਹ ਨਹੀਂ ਵੀ ਅੰਮ੍ਰਿਤਸਰ ਦੇ ਲੋਕਾਂ ਨੂੰ ਕਿਹਾ, ਉਹਨਾਂ ਮਸ਼ੰਦਾਂ ਦਾ ਜ਼ਿਕਰ ਹੈ ਜਿਹੜੇ ਇੰਨੇ ਵੱਡੇ ਤਖਤ, ਐਡੇ ਵੱਡੇ ਸਥਾਨ ਤੇ ਰਹਿ ਕੇ ਅੰਦਰ ਤ੍ਰਿਸ਼ਨਾ ਦੀ ਅੱਗ ਜਿਨ੍ਹਾਂ ਦੇ ਬਲ ਰਹੀ ਆ, ਤੁਸੀਂ ਇਹੋ ਜਿਹੇ ਸਥਾਨਾਂ ਤੇ ਰਹਿਣ ਦੇ ਯੋਗ।
ਉਹਨਾਂ ਨੂੰ ਕਿਹਾ। ਫਿਰ ਮਹਾਰਾਜ ਲਈ
ਕੀਤੇ। ਸਤਿਗੁਰੂ ਬਾਹਰ ਫਿਰ ਇੱਕ ਥੜਾ ਹੈ, ਉਸ ਥੜੇ ਤੇ ਬਿਰਾਜਮਾਨ ਹੁੰਦੇ ਆ,
ਸੰਗਤ ਬੜੀ ਆ, ਥੋੜੀ ਪੈ
ਬੈਠ ਕੇ ਸਤਿਗੁਰੂ ਪ੍ਰਚਾਰ
ਪਾਤਸ਼ਾਹ ਨੇ ਕੀਤਾ, ਗੁਰੂ
ਕੀਤਾ। ਉਹਨਾਂ ਦਿਨਾਂ ਦਾ, ਉਹਨਾਂ ਉਸ ਸਮੇਂ ਨੂੰ ਆਪਣੀਆਂ ਅੱਖਾਂ ਸਾਹਮਣੇ ਲਿਆਂਦਾ। ਕਦੇ 9 ਸਾਲ ਦਾ ਸਮਾਂ ਸੀ 1621 ਤੋਂ 1630 ਤੱਕ, ਜਿਹੜਾ 9 ਸਾਲ Guru Tegh Bahadur Sahib ਦਾ ਅੰਮ੍ਰਿਤਸਰ ਬਤੀਤ ਹੋਇਆ। ਉਹ ਸਾਰਾ ਸੀਨ ਆਪਣੀਆਂ ਅੱਖਾਂ ਸਾਹਮਣੇ ਲਿਆਂਦਾ, ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ। ਇੱਥੇ ਸਤਿਗੁਰੂ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਇੱਥੋਂ ਫਿਰ ਅੱਗੇ ਵੱਲੇ ਪਿੰਡ ਨੂੰ, ਹੋਰ ਥਾਵਾਂ, ਨਗਰਾਂ ਥਾਵਾਂ ਵਿੱਚ ਦੀ ਹੁੰਦੇ ਗੋਇੰਦਵਾਲ ਸਾਹਿਬ ਜਾਂਦੇ ਆ, ਮਾਲਵੇ ਨੂੰ ਜਾਂਦੇ ਆ। ਇਹ ਆਪਾਂ ਆਉਣ ਵਾਲੇ ਸਮੇਂ 'ਚ ਵਿਚਾਰਾਂਗੇ। Guru Tegh Bahadur Sahib ਗੁਰੂ ਰੂਪ 'ਚ ਪ੍ਰਗਟ ਹੋ ਗਏ ਆ, ਕਿੱਥੇ ਕਿੱਥੇ ਜਾ ਕੇ ਕਿਹੜੀਆਂ ਕਿਹੜੀਆਂ ਥਾਵਾਂ ਨੂੰ ਭਾਗ ਲਾਉਂਦੇ ਆ, ਆਪਾਂ ਸੰਖੇਪ
ਰੂਪ ਜਿੰਨਾ ਇਤਿਹਾਸ ਦੇ ਦਿੱਲੀ
ਉਸ ਸ਼ਹਾਦਤ ਤੱਕ ਚੱਲਾਂਗੇ, ਜਿਹੜੀ ਸ਼ਹਾਦਤ ਮਹਾਰਾਜ ਨੇ ਕਿਸੇ ਦਾ ਧਰਮ ਬਚਾਉਣ ਵਾਸਤੇ ਦਿੱਤੀ, ਤੇ ਉਸ ਦ੍ਰਿਸ਼ ਨੂੰ ਵੇਖਣ ਦਾ ਯਤਨ ਕਰਾਂਗੇ। ਇਸ
ਹਿੰਦੁਸਤਾਨ
ਸੱਚਮੁੱਚ ਵਰਤਿਆ ਤੇ ਜਿਸ ਸਾਕੇ ਨੇ ਚਾਂਦਨੀ ਚੌਂਕ ਵਿੱਚ ਸਦਾ ਵਾਸਤੇ ਨੇਰ ਪਾ ਦਿੱਤਾ ਸੀ, ਉਸ ਸਾਕੇ ਤੱਕ ਆਪਾਂ ਪਹੁੰਚਣਾ ਹੈ। ਬਸ ਸਤਿਗੁਰੂ ਰਹਿਮਤ ਕਰਨ।
ਸ਼ਹੀਦ ਸੁਣਾਉਣ
ਤਾਂ ਫਾਇਦਾ ਹੈ
ਜੇ ਅਸੀਂ
ਦੇ ਉਪਦੇਸ਼ ਨੂੰ ਆਪਣੇ ਮਨ 'ਚ ਵਸਾ ਕੇ ਆਪਣੇ ਜੀਵਨ
'ਚ ਕਮਾਈਏ।
ਕੀ ਹੈ ਸਾਨੂੰ, ਉਹ ਜਿਹੜਾ ਉਪਦੇਸ਼ ਹੈ ਉਹਨੂੰ ਆਪਣੇ ਮਨ ਵਿੱਚ ਜਗ੍ਹਾ ਦਈਏ। Guru Tegh Bahadur Sahib ਮਹਾਰਾਜ ਨੇ ਕਿਹਾ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਹੇ ਮਨਾ ਪ੍ਰਭੂ ਦੀ ਸ਼ਰਨ ਵਿੱਚ ਰਹਿ। Guru Tegh Bahadur Sahib ਮਹਾਰਾਜ ਨੇ ਕਿਹਾ, ਹਰ ਕੋ ਨਾਮ ਸਦਾ ਸੁਖਦਾਈ, ਪਰਮਾਤਮਾ ਦਾ ਨਾਮ ਸਦਾ ਸੁੱਖ ਦੇਣ ਵਾਲਾ, ਉਹਦੇ ਨਾਲ ਜੁੜੋ। Guru Tegh Bahadur Sahib ਦਾ ਹੁਕਮ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਸੁਨ ਰੇ ਮਨਾ ਜੇ ਵਿਦ ਜਲ ਕੋ ਮੀਨ। ਨਾਮ ਜਪਣ ਵਾਸਤੇ ਕਹਿ ਰਹੇ ਆ। ਤਾਂ ਇਹ ਸਾਰਾ ਕੁਝ ਮਨਾਇਆ ਸਫਲ ਹੋਏਗਾ ਜੇ ਅਸੀਂ ਗੁਰੂ ਦਾ ਉਪਦੇਸ਼ ਸੁਣਾਂਗੇ, ਮੰਨਾਂਗੇ, ਕਮਾਵਾਂਗੇ ਤੇ ਪਾਏ ਤਾਂ ਇਹ ਸ਼ਤਾਬਦੀਆਂ
ਪੂਰਨਿਆਂ ਤੇ ਮਨਾਈਆਂ।
ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ, ਤਮਾਮ ਭੁੱਲਾਂ ਚੁੱਕਾਂ ਦੀ ਖਿਮਾ।
ਇਹੋ ਸੱਜਣ ਜਿਉ ਹੋਵੇ
ਸਾਹਿਬ ਸਿਓ ਮੇਲ। ਆਓ ਆਨੰਦ ਸਾਹਿਬ ਦੀ ਬਾਣੀ, ਕੋਈ ਰਸਨਾ ਵਾਂਝੀ ਨਾ ਰਹੇ, ਗੱਜ ਵੱਜ ਕੇ ਰਸਨਾ ਪਵਿੱਤਰ ਕਰਿਓ ਜੀ।
ਸਾਹਿਬ ਰਾਮ
ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ
ਸਤਿਗੁਰ
ਮਨ ਵਸਾਇਆ।
ਪਰਿਵਾਰ
ਸਭ ਦੋਸਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ।